ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Shaahi Libaas by Tajinderpal Singh. ਤੇ Shaahi libaas ਤੇ ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ digital print ਦੇ ਵਿੱਚ ਸੂਟ ਲੈ ਕੇ ਆਏ ਹਾਂ। ਸਮਰ ਵੇਅਰ ਰਹਿਣਗੇ ਸਾਰੇ ਸੂਟ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਅੱਜ ਵਾਲੇ। ਤੇ ਤੁਸੀਂ ਇਹਨਾਂ ਸੂਟਾਂ ਨੂੰ ਲੈਣ ਵਾਸਤੇ ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਐਡਰੈਸ ਆਪਾਂ ਮੈਂਸ਼ਨ ਕਰ ਦਾਂਗੇ ਵੀਡੀਓ ਦੇ ਵਿੱਚ ਤੇ ਤੁਸੀਂ ਇਹਨਾਂ ਸੂਟਾਂ ਨੂੰ ਆਨਲਾਈਨ ਵੀ ਬਾਈ ਕਰ ਸਕਦੇ ਹੋ। ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ digital print ਦੇ ਵਿੱਚ ਸੂਟ ਆ। ਪ੍ਰੋਪਰ ਪੰਜ ਮੀਟਰ ਦੀ ਕੱਟ ਰਹੇਗੀ, ਆਲ ਓਵਰ ਸੂਟ ਰਹੇਗਾ ਤੇ ਗਰਮੀਆਂ ਦੇ ਵਿੱਚ ਤੁਸੀਂ ਇਹਨਾਂ ਨੂੰ ਬਿਨਾਂ ਲਾਈਨਿੰਗ ਤੋਂ ਸੂਟ ਨੂੰ ਸਵਾ ਸਕਦੇ ਹੋ। ਬਹੁਤ ਹੀ ਪਿਆਰਾ ਕਾਟਨ ਦਾ ਸੂਟ ਆ। ਤੇ ਦੁਪੱਟਾ ਚੈੱਕ ਕਰੋ, ਨਾਲ digital print ਦਾ ਹੀ ਦੁਪੱਟਾ ਰਹੇਗਾ। ਖੁੱਲਾ ਡੁੱਲਾ ਵੱਡੇ ਬਰ ਵਾਲਾ ਦੁਪੱਟਾ ਹੈ, ਬਹੁਤ ਹੀ ਸੋਹਣਾ। ਤੇ ਸਕਰੀਨਸ਼ਾਟ ਜਿਹੜਾ ਵਾ ਤੁਸੀਂ ਮੈਨੂੰ ਕੈਲਕੂਲੇਟਰ ਦੇ ਨਾਲ ਹੀ ਭੇਜਿਆ ਕਰੋ। ਤੇ ਰੇਟ ਰਹੇਗਾ ਬਾਰਾਂ ਸੌ ਅੱਸੀ ਰੁਪਏ ਸੂਟ ਦਾ। ਕੈਲਕੂਲੇਟਰ ਦੇ ਨਾਲ ਸੂਟ ਦਾ ਸਕਰੀਨਸ਼ਾਟ ਲੈ ਕੇ ਫਿਰ ਆਰਡਰ ਲਗਵਾਇਆ ਕਰੋ। ਬਹੁਤ ਠੰਡਾ ਕੱਪੜਾ ਰਹੇਗਾ ਗਰਮੀਆਂ ਦੇ ਵਿੱਚ ਪਾਉਣ ਵਾਸਤੇ ਤੇ ਪ੍ਰਿੰਟ ਪੈਟਰਨ ਵੀ ਬਹੁਤ ਸੋਹਣਾ ਹੈ ਸਾਰੇ ਸੂਟਾਂ ਦਾ। ਇਹਦੇ ਨਾਲ ਵੀ ਦੁਪੱਟਾ ਚੈੱਕ ਕਰੋ, digital print ਬਹੁਤ ਹੀ ਜ਼ਿਆਦਾ ਪਿਆਰਾ। ਸਾਰੇ ਸੂਟ ਬ੍ਰਾਂਡ ਦੇ ਰਹਿਣ ਵਾਲੇ ਅੱਜ ਤੁਹਾਡੇ ਵਾਸਤੇ ਤੇ ਇਹਦਾ ਵੀ ਰੇਟ ਰਹੇਗਾ ਜੀ ਬਾਰਾਂ ਸੌ ਅੱਸੀ। ਕੈਲਕੂਲੇਟਰ ਦੇ ਨਾਲ ਸੂਟ ਦਾ ਸਕਰੀਨਸ਼ਾਟ ਲੈ ਕੇ ਆਰਡਰ ਲਗਵਾਇਆ ਕਰੋ। ਅਗਲਾ ਪ੍ਰਿੰਟ ਚੈੱਕ ਕਰੋ। ਅਗਲਾ ਪ੍ਰਿੰਟ ਬਹੁਤ ਹੀ ਖਿੜਿਆ ਖਿੜਿਆ ਪ੍ਰਿੰਟ ਆ, ਬਹੁਤ ਸੋਹਣਾ ਰੰਗ। ਤੇ ਦੁਪੱਟੇ ਦਾ ਚੈੱਕ ਕਰੋ ਪ੍ਰਿੰਟ। ਬਾਰਾਂ ਸੌ ਅੱਸੀ ਦੇ ਵਿੱਚ ਇਹ ਵੀ, ਇਹਦੇ ਵਿੱਚ ਕਲਰ ਰਹਿਣਗੇ ਸਾਡੇ ਕੋਲ ਦੋ। ਦੋਨਾਂ ਵਿੱਚੋਂ ਤੁਸੀਂ ਕਿਸੇ ਵੀ ਕਲਰ ਦਾ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਕੈਲਕੂਲੇਟਰ ਦਾ ਸਕਰੀਨਸ਼ਾਟ ਲੈ ਕੇ ਆਰਡਰ ਲਗਵਾਉਣਾ। ਨੈਕਸਟ ਸੂਟ ਮੈਚਿੰਗ ਸੂਟ ਰਹੇਗਾ। Digital print ਰਹੇਗਾ ਜੀ ਇਹਦਾ ਵੀ। ਨੈਕ ਬਹੁਤ ਸੋਹਣੀ ਬਣੀ ਹੋਈ ਇਹਦੀ, ਘੇਰਾ ਤੇ ਇਹਦੀਆਂ ਬਾਹਾਂ ਤੇ ਵੀ digital print ਆਏਗਾ ਤੇ ਸੂਟ ਰਹੇਗਾ ਮੈਚਿੰਗ। ਬਾਟਮ ਇਹਦੇ ਨਾਲ ਰਹੇਗੀ, ਗਾਜਰੀ ਜੀ ਬਾਟਮ ਆ ਇਹਦੇ। ਤੇ ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ ਇਹਦੇ ਨਾਲ।
ਤੇ ਇਹ ਸੂਟ ਰਹੇਗਾ ਜੀ ਗਿਆਰਾਂ ਸੌ ਨੱਬੇ ਦਾ। ਨੈਕਸਟ ਜਿਹੜਾ ਫੈਬਰਿਕ ਆ, ਉਹ ਰਹੇਗਾ ਹੈਵੀ ਜਾਮ ਕਾਟਨ। ਬਹੁਤ ਹੀ ਹੈਵੀ ਫੈਬਰਿਕ ਆ। ਖੁੱਲਾ ਡੁੱਲਾ ਵੱਡੇ ਬਰ ਵਾਲਾ ਚਨੌਨ ਦਾ ਦੁਪੱਟਾ ਤੇ ਬਹੁਤ ਪਿਆਰਾ ਜਿਹੜਾ ਵਰਕ ਹੋਇਆ ਦੁਪੱਟੇ ਤੇ। ਵਰਕ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੈ। ਤੇ ਹੁਣ ਕਰੋ ਤੁਸੀਂ suit check. All over suit ਰਹੇਗਾ ਇਹ ਵਾਲਾ। ਫੈਬਰਿਕ ਬਹੁਤ ਹੈਵੀ ਹੈ ਇਹਦਾ, ਗਰਮੀਆਂ ਦੇ ਵਿੱਚ ਪਾਉਣ ਵਾਲਾ। ਫਰੰਟ ਤੇ ਵਰਕ ਆਏਗਾ, ਵਿੱਚ ਹੈਂਡ ਵਰਕ ਦਾ ਵੀ ਟੱਚ ਦਿੱਤਾ ਗਿਆ ਹੈ ਮਸ਼ੀਨ ਵਰਕ ਦੇ ਨਾਲ। ਘੇਰਾ ਬਣਿਆ ਹੋਇਆ ਤੇ ਛੋਟਾ ਛੋਟਾ ਪਰਲ ਦਾ ਕੰਮ ਕੀਤਾ ਗਿਆ ਹੈ। ਤੇ ਬਾਜੂ ਤੇ ਵੀ ਵਰਕ ਆਏਗਾ, ਬਾਜੂ ਵੀ ਬਹੁਤ ਸੋਹਣੀ ਬਣੀ ਹੋਈ ਹੈ। ਆਲ ਓਵਰ ਪੰਜ ਮੀਟਰ ਸੂਟ ਰਹੇਗਾ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਹੈ। ਫੈਬਰਿਕ ਫੈਬਰਿਕ ਚੈੱਕ ਕਰੋ, ਬਹੁਤ ਪਿਆਰਾ ਹੈ। ਤੇ ਰੇਟ ਰਹੇਗਾ ਇਹਦਾ ਸਤਾਰਾਂ ਸੌ ਅੱਸੀ। ਕਲਰ ਇਹਦੇ ਵਿੱਚ ਰਹਿਣਗੇ ਸਾਡੇ ਕੋਲ ਚਾਰ, ਲਵੈਂਡਰ, ਸਕਾਈ ਬਲੂ ਐਂਡ ਗਾਜਰੀ। ਇਹਨਾਂ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੁੰਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਲਗਵਾ ਸਕਦੇ ਹੋ। ਨੈਕਸਟ ਸੂਟ ਰਹੇਗਾ ਜਾਮ ਕਾਟਨ ਦੇ ਵਿੱਚ। ਇਦਾਂ ਦਾ ਡਿਜ਼ਾਈਨ ਬਣੇਗਾ ਸੂਟ ਦਾ। ਤਮੰਨਾ ਬ੍ਰਾਂਡ ਦਾ ਸੂਟ ਰਹੇਗਾ। ਅੱਜ ਵਾਲੇ ਸਾਰੇ ਸੂਟ ਤੁਹਾਨੂੰ ਬ੍ਰਾਂਡ ਦੇ ਸੂਟ ਦੇ ਰਹੇ ਹਾਂ। ਬਹੁਤ ਹੀ ਸੋਹਣੇ, ਬਾਜੂ ਤੇ ਪ੍ਰਿੰਟ ਚੈੱਕ ਕਰੋ ਤੇ ਘੇਰਾ ਬੜਾ ਸੋਹਣਾ ਬਣਿਆ ਹੋਇਆ ਇਹਦਾ। ਬੈਕ ਤੇ ਵੀ ਬਹੁਤ ਸੋਹਣਾ ਡਿਜ਼ਾਈਨ ਆ ਇਹਦੇ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਤੇ ਬਾਟਮ ਇਹਦੇ ਨਾਲ ਰਹੇਗੀ ਪਲੇਨ। ਬਿਲਕੁਲ ਠੰਡਾ ਕੱਪੜਾ ਜਿਹੜਾ ਗਰਮੀਆਂ ਦੇ ਵਿੱਚ। ਤੇ ਦੁਪੱਟਾ ਚੈੱਕ ਕਰੋ ਜੀ, ਸੀਕੁਐਂਸ ਵਾਲਾ ਪਿਓਰ ਦਾ ਦੁਪੱਟਾ, ਵੱਡੇ ਬਰ ਦਾ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਰਹੇਗਾ। ਤੇ ਰੇਟ ਇਹਦਾ ਰਹੇਗਾ ਬਾਰਾਂ ਸੌ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਲਗਵਾ ਸਕਦੇ ਹੋ, ਜਾਂ ਫਿਰ ਤੁਸੀਂ ਸਾਡੇ ਸਟੋਰ ਤੇ ਬਾਬਾ ਲਾਲ ਸਿੰਘ ਕਲੋਨੀ ਖੁਰਮਣੀਆਂ ਖਾਸਾ, ਜੋ ਕਿ ਅਟਾਰੀ ਰੋਡ ਤੇ ਪੈਂਦਾ ਹੈ, ਉੱਥੇ ਵੀ ਵਿਜ਼ਿਟ ਕਰ ਸਕਦੇ ਹੋ। ਸਾਡੇ ਚੈਨਲ ਨੂੰ Shaahi libaas by Tajinderpal, ਇਹਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੇ ਤੱਕ ਸਾਡੀਆਂ ਹਰ ਰੋਜ਼ ਜਿਹੜੀਆਂ ਨਵੀਆਂ ਵੀਡੀਓਜ਼ ਆ ਉਹ ਆਉਂਦੀਆਂ ਰਹਿਣ। ਤੁਸੀਂ ਕੋਈ ਵੀ ਸੂਟ ਜਿਹੜਾ ਮਿਸ ਨਾ ਕਰੋ।
ਧੰਨਵਾਦ ਜੀ।